ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਇਹ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੀ ਆ Punjab Police Constable. ਤੁਹਾਨੂੰ ਦੇਖ ਕੇ ਪਤਾ ਲੱਗ ਹੀ ਗਿਆ ਹੋਵੇਗਾ। ਤੇ ਅਸੀਂ ਇਸ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਪੰਜਾਬ ਪੁਲਿਸ ਦੀ ਜਿਹੜੀ ਨਵੀਂ ਭਰਤੀ ਦੇ ਬਾਰੇ ਜਾਣਕਾਰੀ ਤੁਹਾਨੂੰ ਥੋੜ੍ਹੀ ਜਿਹੀ ਦੇਵਾਂਗੇ, ਠੀਕ ਹੈ ਜੀ। ਸੋ ਸਾਰੇ ਕੈਂਡੀਡੇਟਾਂ ਨੂੰ ਤਾਂ ਪਤਾ ਹੀ ਆ, ਵੀਹ ਸੌ ਤੇਈ ਦੀ ਭਰਤੀ ਦਾ ਜਿਹੜਾ ਰਿਜ਼ਲਟ ਆਊਟ ਹੋ ਚੁੱਕਿਆ ਸੀਗਾ, ਠੀਕ ਹੈ ਜੀ। ਤੇ ਹੁਣ ਜਿਹੜੀ ਵੀਹ ਸੌ ਚੌਵੀ ਦੀ ਜਿਹੜੀ ਭਰਤੀ ਆ, ਉਹ ਵੀ ਅਨਾਉਂਸ ਹੋਈ ਹੋਈ ਸੀਗੀ ਤੇ ਉਸ ਦੀਆਂ ਜਿਹੜੀਆਂ ਵੈਕੈਂਸੀ ਆ ਜਿਹੜੀ ਆ, ਉਹ ਵੀ ਆਊਟ ਹੋਈ ਹੋਈ ਆ। ਤੁਹਾਨੂੰ ਪਤਾ ਹੀ ਆ, ਸਤਾਰਾਂ ਸੌ ਛਿਆਲੀ ਹੀ ਉਸ ਦੇ ਵਿੱਚ ਵੈਕੈਂਸੀ ਆ, ਠੀਕ ਹੈ ਜੀ। ਜਿਵੇਂ ਮਾਨ ਸਰਕਾਰ ਨੇ ਕਿਹਾ ਸੀਗਾ ਕਿ ਹਰੇਕ ਸਾਲ ਜਿਹੜੀਆਂ ਅਠਾਰਾਂ ਸੌ ਪੋਸਟਾਂ ਜਿਹੜੀਆਂ ਕੱਢਣੀਆਂ ਹੀ ਕੱਢਣੀਆਂ ਨੇ, ਠੀਕ ਹੈ ਜੀ। ਤੇ ਥੋੜ੍ਹੀ ਲੇਟ ਆਈਆਂ ਇਹ ਵੈਕੈਂਸੀਆਂ, ਚਲੋ ਕੋਈ ਨਹੀਂ, ਇਹਨਾਂ ਨੇ ਜਨਵਰੀ ਮਹੀਨੇ ਵਿੱਚ ਕਿਹਾ ਸੀਗੀਆਂ, ਬਟ ਇਹ ਜਾ ਕੇ ਮਾਰਚ ਦੇ ਵਿੱਚ ਜਿਹੜੀਆਂ ਆਈਆਂ। ਹੁਣ ਦੇਖੋ, ਇਹਨਾਂ ਨੇ ਚੌਦਾਂ ਮਾਰਚ ਨੂੰ ਕਿਹਾ ਸੀਗਾ ਕਿ ਅਸੀਂ ਜਿਹੜੇ ਆ ਫਾਰਮ ਜਿਹੜੇ ਆਨਲਾਈਨ ਅਪਲਾਈ ਕਰ ਦੇਣੇ ਆ, ਤੇ ਕੱਲ੍ਹ ਸ਼ਾਮ ਪੰਜ ਵਜੇ ਦੇ ਜਿਹੜੇ ਆ ਆਨਲਾਈਨ ਫਾਰਮ ਜਿਹੜੇ ਸਟਾਰਟ ਹੋ ਚੁੱਕੇ ਆ, ਠੀਕ ਹੈ ਜੀ। ਪੰਜਾਬ ਪੁਲਿਸ ਦੇ ਜਿਹੜੇ ਕੈਂਡੀਡੇਟ ਪੰਜਾਬ ਪੁਲਿਸ ਦੇ ਵਿੱਚ ਕਿਸੇ ਕਾਰਨ ਤੋਂ ਪਿਛਲੀ ਵਾਰ ਨਹੀਂ ਸਿਲੈਕਟ ਹੋ ਸਕੇ, ਜਾਂ ਜਿਹੜੇ ਕੈਂਡੀਡੇਟਾਂ ਦੀ ਪਿਛਲੀ ਵਾਰ ਏਜ ਨਹੀਂ ਸੀਗੀ, ਪਲੱਸ ਟੂ ਨਹੀਂ ਕੀਤੀ ਹੋਈ ਸੀਗੀ, ਤੇ ਉਹ ਇਸ ਵਾਰ ਜਿਹੜੇ ਫਾਰਮ ਭਰਨਾ ਚਾਹੁੰਦੇ ਨੇ ਤੇ ਉਹ ਜਾ ਕੇ ਆਪਣਾ ਫਾਰਮ ਜਿਹੜਾ ਅਪਲਾਈ ਕਰ ਸਕਦੇ ਨੇ, ਠੀਕ ਹੈ ਜੀ। ਪੰਜਾਬ ਪੁਲਿਸ ਦੀ ਅਫੀਸ਼ੀਅਲ ਸਾਈਟ ਤੇ ਤੁਸੀਂ ਜਾ ਕੇ ਜਿਹੜਾ ਆ ਆਪਣਾ ਫਾਰਮ ਜਿਹੜਾ ਅਪਲਾਈ ਕਰ ਸਕਦੇ ਹੋ, ਜਾਂ ਕਿਸੇ ਕੰਪਿਊਟਰ ਕੈਫੇ ਤੋਂ ਜਿਹੜਾ ਤੁਸੀਂ ਆਪਣਾ ਫਾਰਮ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੀ ਇਹ ਮੇਨ ਫਾਰਮਾਂ ਦੀ ਡੇਟ ਆ, ਉਹ ਤੁਹਾਨੂੰ ਮੈਂ ਦੱਸ ਦਿੰਦਾ ਹਾਂ। ਇਹ ਜਿਹੜੀ ਹੈ ਚੌਦਾਂ ਤਰੀਕ ਤੋਂ ਫਾਰਮ ਸ਼ਾਮ ਤੋਂ ਸਟਾਰਟ ਹੋ ਚੁੱਕੇ ਆ, ਠੀਕ ਹੈ ਜੀ, ਚੌਦਾਂ ਮਾਰਚ ਤੋਂ, ਤੇ ਚੱਲਣੇ ਨੇ ਜੀ ਚਾਰ ਅਪ੍ਰੈਲ ਤੱਕ, ਠੀਕ ਹੈ ਜੀ। ਇਹ ਡੇਟਾਂ ਦੇ ਵਿੱਚ ਵਿੱਚ ਤੁਸੀਂ ਜਿਹੜਾ ਆਪਣਾ ਫਾਰਮ ਅਪਲਾਈ ਕਰ ਸਕਦੇ ਹੋ। ਫਾਰਮ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਕੀ ਹੋਣਾ ਚਾਹੀਦਾ ਹੈ? ਪਲੱਸ ਟੂ ਸਰਟੀਫਿਕੇਟ, ਠੀਕ ਹੈ ਜੀ, ਟੈਂਥ ਦਾ ਵੀ ਹੋਵੇ, ਪਲੱਸ ਟੂ ਦਾ ਸਰਟੀਫਿਕੇਟ, ਨਾਲ ਤੁਹਾਡੇ ਆਧਾਰ ਕਾਰਡ, ਠੀਕ ਹੈ ਜੀ। ਇੱਕ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਲੱਗੇਗੀ ਨਾਲ। ਉੱਥੇ ਤੁਹਾਡੇ ਜਿਹੜੇ ਸਾਈਨ ਕਰਵਾਏ ਜਾਣਗੇ, ਚਲੋ ਸਾਈਨ ਤਾਂ ਤੁਹਾਡੇ ਸਾਰਿਆਂ ਦੇ ਹੋਣੇ, ਤੁਹਾਨੂੰ ਪਤਾ ਹੀ ਹੋਵੇਗਾ, ਇੰਨੀ ਬੇਸਿਕ ਜਾਣਕਾਰੀ। ਤੇ ਨਾਲ ਤੁਹਾਡੇ ਕੋਲ ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ ਹੋਵੇ, ਠੀਕ ਹੈ ਜੀ। ਤੇ ਨਾਲ ਹੀ ਤੁਹਾਡਾ ਜਿਹੜਾ ਤੁਸੀਂ ਜਿਹੜੀ ਵੀ ਕਾਸਟ ਨੂੰ ਬਿਲੋਂਗ ਕਰਦੇ ਆ, ਤੇ ਤੁਹਾਡੇ ਕੋਲ ਉਸ ਕਾਸਟ ਦਾ ਜਿਹੜਾ ਸਰਟੀਫਿਕੇਟ ਹੋਣਾ ਜਿਹੜਾ ਲਾਜ਼ਮੀ ਹੈ, ਠੀਕ ਹੈ ਜੀ। ਤੇ ਸਤਾਰਾਂ ਸੌ ਛਿਆਲੀ ਪੋਸਟਾਂ ਤੇ ਜਿਹੜੀ ਆ ਵੈਕੈਂਸੀ ਆਊਟ ਹੋ ਚੁੱਕੀ ਹੈ। ਇਸ ਦਾ ਜਿਹੜਾ ਐਗਜ਼ਾਮ ਆ, ਮਈ ਜਾਂ ਜੂਨ ਦੇ ਵਿੱਚ ਜਿਹੜਾ ਲਿਆ ਜਾਵੇਗਾ, ਠੀਕ ਹੈ ਜੀ। ਸੋ ਸਾਰੇ ਕੈਂਡੀਡੇਟ ਹੁਣ ਆਪਣੀਆਂ ਤਿਆਰੀਆਂ ਸਟਾਰਟ ਕਰ ਦੇਣ, ਜਿਹੜੇ ਕੈਂਡੀਡੇਟਾਂ ਨੇ ਨਹੀਂ ਤਿਆਰੀ ਸਟਾਰਟ ਕੀਤੀ। ਅਸੀਂ ਇਸ ਚੈਨਲ ਤੋਂ ਜਿਹੜੇ ਆ ਫ੍ਰੀ ਆਫ ਕਾਸਟ ਜਿਹੜੇ ਮੋਕ ਟੈਸਟ ਲਾਉਂਦੇ ਆ, ਠੀਕ ਹੈ ਜੀ, ਉਹ ਤੁਸੀਂ ਮੋਕ ਟੈਸਟ ਪੇਪਰਾਂ ਤੋਂ ਪਹਿਲਾਂ ਜ਼ਰੂਰ ਲਗਵਾਇਓ, ਠੀਕ ਹੈ ਜੀ। ਬਾਕੀ ਅਸੀਂ ਚੈਨਲ ਤੋਂ ਕਲਾਸਾਂ ਅਪਲੋਡ ਕਰਦੇ ਹੀ ਰਹਿੰਦੇ ਹਾਂ, ਤੇ ਤੁਸੀਂ ਉਹਨਾਂ ਨੂੰ ਵੀ ਜਿਹੜੀਆਂ ਜ਼ਰੂਰ ਜੁਆਇਨ ਕਰਿਓ। ਪੰਜਾਬ ਪੁਲਿਸ ਦੀ ਜਿਹੜੀ ਆ ਹਰੇਕ ਤਰ੍ਹਾਂ ਦੀ ਜਿਹੜੀ ਜਾਣਕਾਰੀ ਲੈਣ ਦੇ ਲਈ ਨਾ ਚੈਨਲ ਨੂੰ ਜਿਹੜਾ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜਰੂਰ ਜੁਆਇਨ ਕਰਨਾ। ਉਸ ਦਾ ਜਿਹੜਾ ਤੁਹਾਨੂੰ ਲਿੰਕ ਆ, ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਆ ਉਹ ਮਿਲ ਜਾਵੇਗਾ, ਠੀਕ ਹੈ ਜੀ। ਪੇਪਰ ਦੇ ਵਿੱਚ ਜਿਹੜੀ ਤੁਹਾਨੂੰ ਬਾਕੀ ਜਿਹੜੀ ਇਹ ਜਾਣਕਾਰੀ, ਕੀ ਕੀ ਤੁਹਾਡਾ ਫਿਜ਼ੀਕਲ ਦੇ ਵਿੱਚ ਹੋਣਾ ਹੈ, ਠੀਕ ਹੈ ਜੀ, ਪੇਪਰ ਪੈਟਰਨ ਕੀ ਆ, ਉਹ ਅਗਲੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਅੱਜ ਦੀ ਵਿੱਚ ਤੁਹਾਨੂੰ ਦੱਸਣਾ ਸੀਗਾ ਕਿ ਚੌਦਾਂ ਅਪ੍ਰੈਲ ਤੋਂ ਜਿਹੜੇ ਚਾਰ ਅਪ੍ਰੈਲ ਤੱਕ, ਚੌਦਾਂ ਮਾਰਚ ਤੋਂ ਲੈ ਕੇ ਚਾਰ ਅਪ੍ਰੈਲ ਤੱਕ ਤੁਹਾਡੇ ਜਿਹੜੇ ਆ ਉਹ ਫਾਰਮ ਜਿਹੜੇ ਸਟਾਰਟ ਹੋ ਚੁੱਕੇ ਆ, ਤੁਸੀਂ ਅਪਲਾਈ ਆਨਲਾਈਨ ਜਿਹੜਾ ਆ ਕਰ ਸਕਦੇ ਹੋ। ਸੋ ਜਿੰਨੇ ਵੀ ਕੈਂਡੀਡੇਟ ਪੰਜਾਬ ਪੁਲਿਸ ਦੇ ਚਾਹਵਾਨ ਆ, ਉਹ ਆਪਣਾ ਫਾਰਮ ਜਿਹੜਾ ਆ ਉਹ ਭਰ ਸਕਦੇ ਆ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜਿਹੜੇ ਕੈਂਡੀਡੇਟ ਚੈਨਲ ਤੇ ਨਵੇਂ ਸੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਬਾਕੀ ਜਲਦੀ ਮਿਲਦੇ ਆ ਅਗਲੀ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ।